ਕੁੜੀਆਂ ਨੂੰ ਹੀ ਬੁਲਾ ਲਓ, ਇੱਥੇ ਖੜਾ ਲਓ। ਲੈ ਵੇ ਭਾਈ ਆ ਗਏ।
ਰੋਜ਼ ਦੀ ਹਾਲ ਆ ਸਾਡਾ ਤਾਂ ਉਰੇ।
ਜ਼ਖਮ ਹੋਏ ਪਏ ਆ, ਖੁਰਕ ਹੋਈ ਪਈ ਆ ਪੈਰਾਂ 'ਚ, ਦੁਨੀਆ ਭਰ ਦਾ ਮੱਛਰ ਆ।
ਬਹੁਤ ਗੰਦ ਆ, ਬਹੁਤ ਪੈ ਰਿਹਾ ਗੰਦ।
ਸੁਣ ਹੀ ਨਹੀਂ ਰਿਹਾ ਜੀ ਸਾਡੀ ਕੋਈ, ਕੋਈ ਨਹੀਂ ਸੁਣ ਰਿਹਾ।
ਬੱਚੇ ਵੀ ਬਿਮਾਰ ਹੋ ਰਹੇ ਸਰ, ਬਹੁਤ ਬੁਰਾ ਹਾਲ ਹੈ ਸਾਡਾ ਤੇ ਬਸ। ਬੱਚੇ ਆਉਂਦੇ ਵੀ ਆ ਭਾਈ।
ਬਾਹਲਾ ਹੋ ਰਿਹਾ ਜੀ ਬੁਰਾ ਹਾਲ ਵੀਰੇ। ਮੈਂ ਨੌ ਦਿਨ ਬੈਠਾ ਰਿਹਾ ਜਾਂ ਗੁਰਤਕ ਹਸਪਤਾਲ ਵੀਰੇ। ਓਏ ਉਹ ਕਹਿੰਦਾ ਮੈਂ ਤਾਂ ਕਿੰਨੇ ਬਿੱਲੀ ਕਹਿੰਦਾ, ਹੁਣ ਉਹ ਕੀ ਕਵੇ, ਸਾਡੇ ਉੱਤੇ ਸਾਹਮਣੇ ਕਹੀ ਗਈ, ਮੈਂ ਉਹ ਕੀ
ਗਾਣੇ
ਸ਼ਹਿਰ ਦੇ ਹਾਲਾਤ ਬਦ ਤੋਂ ਬਦਤਰ ਹੋਏ ਪਏ ਨੇ। ਜੇ ਡੇਂਗੂ ਦੇ ਮਰੀਜ਼ਾਂ ਦੀ ਜਾਂ ਚਿਕਨਗੁਨੀਆ ਦੀ ਗੱਲ ਕਰੀ ਜਾਵੇ ਤਾਂ ਸੈਂਕੜੇ ਪਾਰ ਕਰ ਚੁੱਕੇ ਨੇ, ਤੇ ਕੀ ਪ੍ਰਸ਼ਾਸਨ ਦੀ ਗੱਲ ਕਰੀ ਤਾਂ ਪ੍ਰਸ਼ਾਸਨ ਸੁੱਤਾ ਪਿਆ।
ਦੇਖੋ, ਗੱਲ ਇਹ ਹੈ ਕਿ ਅ, ਇਹ ਜ਼ਿੰਮੇਵਾਰੀ ਹੁੰਦੀ ਹੈ ਮਿਊਨਿਸਪਲ ਕਮੇਟੀ ਦੀ ਤੇ ਪ੍ਰਸ਼ਾਸਨ ਦੀ ਆਪਣੇ ਲੋਕਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਮੁਹੱਈਆ ਕਰਾਉਣਾ। ਅੱਜ ਜੇ ਚਿਕਨਗੁਨੀਆ, ਮੱਛਰਾਂ ਦੀ ਸਮੱਸਿਆ ਜਾਂ ਸੀਵਰੇਜ ਦਾ ਚੋਕ ਹੋਣਾ, ਇਹ ਸਾਰੀਆਂ ਗੱਲਾਂ ਦਾ ਹੱਲ ਕਰਨ ਵਾਸਤੇ ਮਿਊਨਿਸਪਲ ਕਮੇਟੀ ਨੂੰ ਤੇ ਪ੍ਰਸ਼ਾਸਨ ਨੂੰ ਜ਼ਿੰਮੇਵਾਰੀ ਨਾਲ ਕੰਮ ਕਰਨਾ ਚਾਹੀਦਾ ਹੈ। ਸਾਡੇ ਸਾਰੇ ਸ਼ਹਿਰ ਦੇ ਵਿੱਚ ਮੈਂ ਪਿਛਲੇ ਵੇਲੇ ਜਦੋਂ ਪ੍ਰੈਸ ਵਾਲੇ ਕੁਝ ਸਾਥੀਆਂ ਨੇ ਮੈਨੂੰ ਗੱਲ ਪੁੱਛੀ ਸੀ ਇਸ ਦੇ ਬਾਰੇ, ਮੈਂ ਕਿਹਾ ਸੀ ਕਿ ਸਾਡੇ ਕੋਲ ਸਮਾਜ ਸੇਵੀ ਜਥੇਬੰਦੀਆਂ ਹੈਗੀਆਂ ਜਿਹੜੀਆਂ ਇਹ ਕੰਮ ਕਰਨ ਵਾਸਤੇ ਤਿਆਰ ਹੈ ਆਪਣੇ ਕੋਲੋਂ।
ਪ੍ਰਸ਼ਾਸਨ ਮਨਜ਼ੂਰੀ ਦੇਵੇ ਉਹਨਾਂ ਨੂੰ ਮੂਹਰੇ ਕਰਕੇ, ਅਸੀਂ ਪਿੱਛੇ ਰਹਿ ਕੇ ਉਹਨਾਂ ਦੀ ਜੋ ਮਦਦ ਕਰ ਸਕਦੇ ਕਰਾਂਗੇ, ਤਾਂ ਕਿ ਸ਼ਹਿਰ ਦੇ ਲੋਕ ਚਿਕਨਗੁਨੀਆ ਵਰਗੀ ਬਿਮਾਰੀ ਤੋਂ, ਮੱਛਰਾਂ ਤੋਂ, ਸੀਵਰੇਜ ਦੀਆਂ ਜਿਹੜੀਆਂ ਚੋਕਿੰਗ ਹੋ ਰਹੀ ਹੈ ਉਸ ਤੋਂ ਬਚ ਸਕਣ ਤੇ ਲੋਕ ਇੱਕ ਚੰਗੇ ਵਾਤਾਵਰਨ 'ਚ ਰਹਿ ਸਕਣ, ਬੱਚੇ ਬਿਮਾਰ ਨਾ ਹੋਣ। ਮੈਂ ਅੱਜ ਵੀ ਇਹੀ ਉਮੀਦ ਕਰਦਾ ਕਿ ਆਉਣ ਵਾਲੇ ਦਿਨਾਂ 'ਚ ਪ੍ਰਸ਼ਾਸਨ ਖੜਾ ਹੋ ਕੇ, ਮਿਊਨਿਸਪਲ ਕਮੇਟੀ ਖੜੀ ਹੋ ਕੇ ਆਪਣੀ ਜ਼ਿੰਮੇਵਾਰ ਤਰੀਕੇ ਨਾਲ ਕੰਮ ਕਰੂਗੀ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ। ਅੱਜ ਸੰਗਰੂਰ ਦੇ ਇਲਾਕੇ ਦਾ ਬਹੁਤ ਬੁਰਾ ਹਾਲ ਹੈ। ਜੇ ਚਿਕਨਗੁਨੀਆ ਦੀ ਗੱਲ ਕਰੀਏ, ਜੇ ਹਾਈਜੀਨ ਦੀ ਗੱਲ ਕਰੀਏ, ਜੇ ਕੂੜੇ ਦੀ ਸਫਾਈ ਦੀ ਗੱਲ ਕਰੀਏ, ਜੇ ਨਾਲੀਆਂ ਚੋਂ ਕੂੜਾ ਕੱਢਣ ਦੀ ਗੱਲ ਕਰੀਏ, ਬਹੁਤ ਬੁਰਾ ਹਾਲ ਹੈ। ਇਸ ਕਰਕੇ ਮੈਂ ਇਹ ਕਹਿ ਸਕਦਾ, ਕਿਉਂਕਿ ਮੈਂ ਅਸੀਂ ਬੇਬਸ ਹਾਂ, ਅਸੀਂ ਇਹਦੇ 'ਚ ਕੁਝ ਕਰ ਨਹੀਂ ਸਕਦੇ। ਅਸੀਂ ਤਾਂ ਆਪਣੇ ਵੱਲੋਂ ਜੋ ਸਹੂਲਤ ਦੇ ਸਕਦੇ ਹਾਂ, ਅਸੀਂ ਆ ਜਾਂਦੇ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਕਮੇਟੀ ਹੈ ਰਾਜਨੀਤੀ ਦੀ ਭੇਂਟ ਚੜੀ ਹੋਈ ਹੈ ਕਿ ਆਮ ਲੋਕ ਪਿਸ ਰਹੇ ਨੇ?
ਨਹੀਂ, ਇਹ 'ਚ ਰਾਜ ਇਹਦੇ 'ਚ ਰਾਜਨੀਤੀ ਦੀ ਭੇਟ ਤਾਂ ਤਾਂ ਚੜ੍ਹਦੀ ਜੇ ਅਸੀਂ ਰਾਜਨੀਤੀ ਤੌਰ ਦੇ ਉੱਪਰ ਉਹਨਾਂ ਦੀ ਮਦਦ ਨਾ ਕਰੀਏ। ਸਾਡੇ ਕਾਂਗਰਸ ਪਾਰਟੀ ਦੇ ਨੌ ਦੇ ਨੌ ਕਾਉਂਸਲਰ ਸਾਹਿਬਾਨ ਹਰ ਕੰਮ ਵਾਸਤੇ ਸਪੋਰਟ ਕਰਨ ਲਈ ਤਿਆਰ ਹੈ। ਕੰਮ ਤਾਂ ਉਹਨਾਂ ਨੇ ਕਰਨਾ।
ਆਪਸੀ ਪਾੜ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਹੈ।
ਨਹੀਂ, ਉਹਨਾਂ ਦੇ ਆਪਸੀ ਪਾੜ ਦਾ ਹੁਣ ਜੇ ਉਹ ਆਪਣੀ ਪਾਰਟੀ ਦੇ ਐਮਸੀਆਂ ਨੂੰ ਇਕੱਠੇ ਨਹੀਂ ਰੱਖ ਸਕਦੇ, ਉਹ ਤਾਂ ਫਿਰ ਮੈਂ ਉਹਦਾ ਕੁਛ ਉਹ ਤਾਂ ਉਹਨਾਂ ਨੇ ਦੇਖਣਾ ਨਾ, ਉਹਨਾਂ ਦੀ ਪਾਰਟੀ ਦਾ ਕੀ ਸਿਸਟਮ ਹੈ। ਲੇਕਿਨ ਜ਼ਿੰਮੇਵਾਰ ਤਰੀਕੇ ਨਾਲ ਹਰ ਐਮਸੀ, ਚਾਹੇ ਉਹ ਕਾਂਗਰਸ ਪਾਰਟੀ ਦਾ ਹੈ, ਚਾਹੇ ਉਹ ਆਜ਼ਾਦ ਹੈ ਤੇ ਚਾਹੇ ਉਹ ਕਿਸੇ ਪਾਰਟੀ ਦਾ ਹੈ, ਹਰ ਐਮਸੀ ਚਾਹੁੰਦਾ ਕਿ ਮੇਰੇ ਵਾਰਡ 'ਚ ਕੰਮ ਹੋਵੇ, ਮੇਰੇ ਲੋਕਾਂ ਵਾਸਤੇ ਕੰਮ ਹੋਵੇ। ਲੋਕਾਂ ਨੇ ਵੋਟਾਂ ਪਾਈਆਂ, ਲੋਕ ਬਿਮਾਰ ਹੋ ਰਹੇ ਹੈ, ਦਵਾਈਆਂ ਇੰਨੀਆਂ ਮਹਿੰਗੀਆਂ, ਕਾਰੋਬਾਰ ਲੋਕਾਂ ਦੇ ਚੱਲ ਨਹੀਂ ਰਹੇ, ਆਮਦਨਾਂ ਘਟੀਆਂ ਹੋਈਆਂ, ਤੇ ਅਗਰ ਅਸੀਂ ਆਪਣੀ ਜ਼ਿੰਮੇਵਾਰੀ ਨਾਲ ਮਿਊਨਿਸਪਲ ਕਮੇਟੀ ਕੰਮ ਨਹੀਂ ਕਰੂਗੀ ਤਾਂ ਲੋਕਾਂ ਨੂੰ ਸਹੂਲਤ ਕਿਵੇਂ ਮਿਲੂਗੀ? ਸੋ ਕੋਈ ਐਮਸੀ ਨਹੀਂ ਚਾਹੁੰਦਾ ਕਿ ਕੰਮ ਨਾ ਹੋਵੇ, ਹਰ ਐਮਸੀ ਚਾਹੁੰਦਾ ਕੰਮ ਹੋਵੇ। ਅੱਜ ਜੇ ਉਹਨਾਂ ਦੇ ਅੱਡ ਅੱਡ ਤਰ੍ਹਾਂ ਦੀਆਂ ਗੱਲਾਂ ਬਾਹਰ ਆਉਂਦੀਆਂ, ਉਹ ਇਸ ਕਰਕੇ ਆਉਂਦੀਆਂ ਕਿਉਂਕਿ ਮਿਊਨਿਸਪਲ ਕਮੇਟੀ ਕੋਈ ਕੰਮ ਹੀ ਨਹੀਂ ਕਰ ਰਹੀ ਸ਼ਹਿਰ ਦੇ ਵਿੱਚ। ਅੱਜ ਲੋਕਾਂ ਨੂੰ ਸਹੂਲਤ ਨਹੀਂ ਮਿਲ ਰਹੀ ਤੇ ਐਮਸੀਆਂ ਦੇ ਘਰਾਂ ਜਦੋਂ ਲੋਕ ਜਾ ਕੇ ਦਰਵਾਜ਼ਾ ਖੜਕਾਉਂਦੇ ਵੀ ਆਹ ਕੰਮ ਕਰਾ ਦਿਓ, ਉਹ ਵਿਚਾਰੇ ਨੂੰ ਪੈਸਾ ਨਹੀਂ ਮਿਲਦਾ, ਨਾ ਕੰਮ ਹੁੰਦਾ, ਤਾਂ ਇਸ ਕਰਕੇ ਉਹ ਵਿਚਾਰੇ ਔਖੇ ਹੋ ਰਹੇ ਹੈ। ਉਹ ਐਮਸੀ ਕੀ ਕਰਨ? ਤੋ ਇਸ ਕਰਕੇ ਕੋਈ ਬੰਦਾ ਕੰਮ ਰੋਕਣਾ ਨਹੀਂ ਚਾਹੁੰਦਾ। ਜਿਵੇਂ ਮੈਂ ਕਿਹਾ ਕਿ ਕਾਂਗਰਸ ਪਾਰਟੀ ਦੇ ਨੌ ਦੇ ਨੌ ਐਮਸੀ ਹਰ ਚੀਜ਼ ਵਾਸਤੇ ਸਹਿਯੋਗ ਕਰਨ ਲਈ ਤਿਆਰ ਹੈ ਤਾਂ ਕਿ ਸ਼ਹਿਰ ਦੇ ਵਿੱਚ ਸਫਾਈ ਹੋਵੇ, ਚਿਕਨਗੁਨੀਆ ਵਰਗੀ ਬਿਮਾਰੀ ਤੇ ਕਾਬੂ ਪਵੇ, ਮੱਛਰ ਘਟਣ, ਜਿਹੜੀਆਂ ਗਲੀਆਂ ਦੇ ਵਿੱਚ ਸੀਵਰੇਜ ਚੋਕ ਪਏ ਆ ਜਾਂ ਨਾਲੀਆਂ ਬੰਦ ਪਈਆਂ, ਉਹਨੂੰ ਸਫਾਈ ਵਾਸਤੇ ਮਿਊਨਿਸਪਲ ਕਮੇਟੀ ਕੰਮ ਚਲਾਵੇ। ਸਾਡੇ ਤੋਂ ਨਿੱਜੀ ਤੌਰ ਤੇ ਕੋਈ ਮਦਦ ਦੀ ਲੋੜ ਆ, ਅਸੀਂ ਹਾਜ਼ਰ ਹਾਂ। ਔਰ ਮੈਂ ਇਹਦੇ ਨਾਲ ਇਹ ਵੀ ਕਹਿਣਾ ਚਾਹੁੰਦਾ, ਕੋਈ ਸਮਾਜ ਸੇਵੀ ਜਥੇਬੰਦੀਆਂ ਮੂਹਰੇ ਕਰਕੇ ਤੁਸੀਂ ਕੰਮ ਕਰਨ ਦੀ ਮਨਜ਼ੂਰੀ ਦਿਓ, ਜੇ ਸਰਕਾਰ ਮਿਊਨਿਸਪਲ ਕਮੇਟੀ ਨਹੀਂ ਕਰ ਸਕਦੀ, ਅਸੀਂ ਕਰਾ ਦਿੰਦੇ। ਇਸ ਇਸ ਤੋਂ ਬਾਅਦ ਤਾਂ ਮੈਂ ਕਹਿ ਨਹੀਂ ਸਕਦਾ।